ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਹੋਪ ਸੋ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਆਪਾਂ ਵੀ ਜੀ ਬਹੁਤ ਵਧੀਆ। ਤੇ ਸ਼ਾਮ ਦਾ ਟਾਈਮ ਹੋ ਗਿਆ, ਕਰੀਬਨ 6 ਵੱਜਣ ਵਾਲੇ ਆ, 5 ਕੁ ਮਿੰਟ ਰਹਿੰਦੇ ਹੈਗੇ। ਤੇ ਅੱਜ ਸਾਡੇ ਮੰਮੀ ਗਏ ਨੇਗੇ ਰਾਜਸਥਾਨ, ਆ ਜਾਣਗੇ ਵੈਸੇ ਤਾਂ ਅੱਜ, ਪਰ ਉਹਨਾਂ ਨੂੰ ਬਹੁਤ ਹਨੇਰਾ ਹੋ ਜਾਊਗਾ। ਤੇ ਬਹੁਤ ਸੁੰਨਾ ਸੁੰਨਾ ਲੱਗ ਰਿਹਾ ਸੀ ਅੱਜ, ਉਹ ਸੁਬਾਹ ਹੀ ਚੱਲ ਗਏ ਸੀਗੇ। ਤੇ ਅੱਜ ਘਰੇ ਮਤਲਬ ਕਿ ਐ ਖਾਲੀ ਖਾਲੀ ਜਿਹਾ ਫੀਲ ਹੁੰਦਾ ਸੀ, ਹਨਾ। ਮਾਂ ਤਾਂ ਮਾਂ ਹੀ ਹੁੰਦੀ ਆ ਨਾ, ਮਾਂ ਬਿਨਾਂ ਰੌਣਕ ਕਾਹਦੀ ਘਰਾਂ 'ਚ। ਬਸ ਉਹੀ ਗੱਲ ਆ ਗਈ, ਸੁੰਨਾ ਸੁੰਨਾ ਜਿਹਾ ਫੀਲ ਹੋ ਰਿਹਾ ਸੀ। ਤੇ ਸ਼ਾਮ ਦਾ ਟਾਈਮ ਸੀ, ਮੈਂ ਕਰ ਰਹੀ ਸੀਗੀ ਸ਼ਾਮ ਦੇ ਕੰਮ ਕਾਰ। ਦਾਲ ਅੱਜ ਮੈਂ ਮੂੰਗੀ ਮਸਰੀ ਰੱਖੀ ਆ, because ਕਾਫੀ ਦਿਨ ਤੋਂ ਵਧੀਆ ਤੜਕਾ ਛੜਕੇ ਵਾਲੀ ਦਾਲਾਂ ਜਿਹੀਆਂ ਚੱਲਦੀਆਂ ਪਈਆਂ ਸੀਗੀਆਂ, ਤੇ ਅੱਜ ਸਿੰਪਲ ਜਿਹੀ ਦਾਲ ਬਣਾਵਾਂਗੇ। ਆਟਾ ਗੁੰਨ ਰੱਖਿਆ ਮੈਂ, ਬਸ ਹੁਣ ਮੈਂ ਦਾਲ ਦਾ ਤੜਕਾ ਤਿਆਰ ਕਰਕੇ ਰੱਖ ਦੂੰਗੀ। ਤੇ ਜਿੰਮੀ ਹੋਣੀਆਂ ਖੇਡ ਰਹੀਆਂ ਨੇ, ਮੈਂ ਤੁਹਾਨੂੰ ਦਿਖਾਉਣੀ ਹੈਗੀ। ਹਟ ਗਈਆਂ ਹੁਣ ਖੇਡਣਾ, ਪਹਿਲਾਂ ਇਹ ਖੇਡ ਰਹੀਆਂ ਸੀ ਦੋਨੇ ਜਾਣੀਆਂ। ਕੀ ਕਰਦੀ ਸੀ? ਖੇਡਦੀ ਸੀ ਜਿੰਮੀ? ਬਹੁਤ ਮੋਹ ਲੈਂਦੀ ਹੈ ਇਹ, ਬਹੁਤ ਜ਼ਿਆਦਾ ਮੋਹ ਲੈਂਦੀ ਹੈਗੀ। ਜਾਨਵਰ ਤਾਂ ਸਾਰੇ ਹੀ ਮੋਹ ਲੈਂਦੇ ਹੁੰਦੇ ਆ, ਪਰ ਇਹ ਬਹੁਤ ਜ਼ਿਆਦਾ ਹੀ ਲੈਂਦੀ ਆ। ਆਲੀਆ ਵੀ ਬਹੁਤ ਮੋਹ ਲੈਂਦੀ ਹੈਗੀ, ਉਹ ਬੈਠੀ ਹੈਗੀ, ਪਰ ਇਹ ਥੋੜ੍ਹੀ ਜਿਹੀ ਸ਼ਾਂਤ ਸੁਭਾਅ ਦੀ ਆ। ਤੇ ਆਹ ਹੈਗੀ ਆ ਸ਼ਰਾਰਤੀ, ਇਹ ਪੂਰੀ ਸ਼ਰਾਰਤੀ, ਇਹਦੀਆਂ ਸ਼ਰਾਰਤਾਂ ਸਵੇਰੇ ਹੀ ਚੱਲ ਪੈਂਦੀਆਂ ਨੇ। ਚਲੋ ਜੀ, ਆਪਾਂ ਵੜਦੇ ਹਾਂ ਕਿਚਨ ਦੇ ਵਿੱਚ, ਤੜਕੇ ਦੀ ਤਿਆਰੀ ਕਰਦੇ ਆਂਗੇ। ਹਾਂਜੀ, ਮੈਂ ਇੱਥੇ ਲੱਗ ਗਈ ਆਂਗੀ ਤੜਕਾ ਤਿਆਰ ਕਰਨ। ਪਿਆਜ਼ ਤੇ ਟਮਾਟਰ ਹੀ ਪਾਉਂਗੀ, ਜ਼ਿਆਦਾ ਮੈਂ ਕੁਛ ਨਹੀਂ ਪਾਉਂਦੀ ਹੈਗੀ। ਮੈਨੂੰ because ਟਮਾਟਰ ਤੇ ਪਿਆਜ਼ ਦੋਨੋਂ ਹੀ ਚੀਜ਼ਾਂ ਜ਼ਿਆਦਾ ਵਧੀਆ ਲੱਗਦੀਆਂ ਨੇ। ਅੱਗੇ ਮੰਮੀ ਕਰਕੇ ਪਾ ਲਈਦਾ ਗਾ ਸਾਰਾ ਕੁਛ, ਪਰ ਮੰਮੀ ਅੱਜ ਲੇਟ ਹੋ ਜਾਣਗੇ। ਦੇਖੋ ਕਿੰਨੇ ਕੁ ਵਜੇ ਤਾਈਂ ਆਉਂਦੇ ਆ, ਹਨਾ। ਅੱਜ ਸੋਚਿਆ ਅੱਜ ਸਿੰਪਲ ਜਿਹੀ ਬਣਾ ਲਾਂ ਮਤਲਬ ਇਕੱਲਾ ਪਿਆਜ਼ ਤੇ ਟਮਾਟਰ। ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਅਦਰਕ ਵਗੈਰਾ, ਲਸਣ ਵਗੈਰਾ ਨਾਲ ਨਾ ਦਿੱਕਤ ਆ ਜਾਂਦੀ, ਤਾਂ ਕਰਕੇ ਮੈਂ ਜਿੰਨਾ ਹੋ ਸਕਦਾ ਘੱਟ ਪਾਉਂਦੀ ਹੁੰਦੀ ਹਾਂ, ਤੇ ਅੱਜ ਮੈਂ ਬਿਲਕੁਲ ਨਹੀਂ ਪਾਉਂਦੀ ਹੈਗੀ। ਬਸ ਹੁਣ ਇਹਨਾਂ ਨੂੰ ਕਰੂੰਗੀ ਬਰੀਕ ਬਰੀਕ ਕੱਟ ਕਰੂੰਗੀ ਮੈਂ। ਬਸ ਉਸ ਤੋਂ ਬਾਅਦ ਮੈਂ, ਦਾਲ ਤਾਂ ਬਣ ਰਹੀ ਹੈਗੀ, ਤੜਕਾ ਬਾਅਦ 'ਚ ਲਗਾਉਂਦੀ ਹੁੰਦੀ ਹੈਗੀ। ਬਸ ਬਾਅਦ 'ਚ ਮੈਂ ਜਿਹੜਾ ਤੜਕਾ ਗਾ ਉਹ ਲਗਾ ਦੂੰਗੀ।
ਹਾਂਜੀ, ਤੇ ਇੱਥੇ ਆ ਗਈ ਸੀਗੀ ਮੈਂ ਰੂਮ ਦੇ ਵਿੱਚ। ਕਿਚਨ ਦਾ ਅੱਧਾ ਕੰਮ ਕਰਕੇ ਕਰ ਲਿਆ ਸੀਗਾ ਮੈਂ। ਮੈਂ ਕਿਹਾ ਚਲੋ ਬੱਚੇ ਦੇ ਨਾਲ ਗੱਲਾਂ ਬਾਤਾਂ ਕਰਦੇ ਆਂਗੇ, ਫਿਰ ਇਹਨੂੰ ਡੈਡੀ ਥੋੜ੍ਹਾ ਜਿਹਾ ਟਾਈਮ ਬਾਹਰ ਲੈ ਲੈਣਗੇ ਤੇ ਮੈਂ ਬਾਕੀ ਕੰਮ ਕਰ ਲੂੰਗੀ।
ਗੁੱਸੇ ਹੋ ਗਏ? ਟਰੈਕਟਰ ਦੇਖਣਾ ਗਾ? ਕਿੰਨੇ ਟਰੈਕਟਰ ਦੇਖਣੇ ਆ? ਦੋ। ਅੱਜ ਕਿੰਨੀ ਰੋਟੀ ਖਾਓਗੇ ਤੁਸੀਂ? ਦੋ। ਬੱਚ ਦੋ ਖਾਓਗੇ? ਆ ਕੀ ਲਗਾਇਆ ਹੈ? ਅੰਬ ਵੀ ਖਾਣਾ ਗਾ? ਅੰਬ ਫਿਰ ਪਾਪਾ ਨੂੰ ਕਹਿ ਦੂੰ, ਪਾਪਾ ਸ਼ਾਮ ਨੂੰ ਲੈ ਆਉਣਗੇ, ਠੀਕ ਆ? ਹੋਰ ਕੀ ਲੈਣਾ ਗਾ? ਹੋਰ ਕਿਹੜੀ ਚੀਜ਼ੀ ਲੈਣੀ ਆ? ਚੋਕੋ।
ਚੋਕੋ ਵੀ ਲੈਣੀ ਆ? ਚੀਜ਼ੀ ਲੈਣੀ ਆ? ਦਾਦੂ ਨਾਲ ਲੈ ਕੇ ਆਈ ਸੀ, ਉਹ ਕਿੱਥੇ ਰੱਖਤੀ? ਡੌਗੀ ਨੂੰ ਪਾਤੀ? ਹਾਂ, ਅੰਬ ਲਿਆਵਾਂਗੇ ਆਪਾਂ, ਅੰਬ। ਹੋਰ ਚੀਜ਼ੀ ਨਹੀਂ ਖਾਂਦੇ ਹੁੰਦੇ। ਗੁੱਡ ਬॉय ਨਾ ਅੰਬ ਖਾਂਦੇ ਹੁੰਦੇ ਨੇ, ਮੈਂਗੋ, ਹਨਾ? ਕਿਹਦਾ ਸੈਂਡਲ ਆ ਇਹ? ਤੇਰਾ? ਮੇਰਾ? ਮੇਰਾ ਥੋੜੀ ਆ, ਮੇਰੇ ਏਡੇ ਏਡੇ ਪੈਰ ਨੇ ਕਿਤੇ। ਹੱਸ ਕੇ ਦਿਖਾਇਓ ਮੰਮਾ ਨੂੰ, ਕਿਵੇਂ ਹੱਸਦਾ ਹੁੰਦਾ ਉਹਨੂੰ। ਓਏ ਛਿੱਟਦਾ ਇਹ ਨਾ। ਹੈਲੋ ਹੈਲੋ ਹੈਲੋ, ਨਾ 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 ਨਾ, ਵੱਜੂਗਾ ਪੁੱਤ, ਡੌਗੀ ਦੇ ਵੱਜੂਗਾ। ਓਹੋ, ਕੀ ਹੋ ਗਿਆ? ਡਿੱਗ ਗਏ? ਉਦਣ ਉਹ ਕਿਵੇਂ ਉੱਡਿਆ ਸੀਗਾ? ਐਵੇਂ ਉੱਡ ਗਿਆ ਸੀ, ਹੂ ਐ ਕਰਕੇ। ਕੀ ਸੀਗਾ ਉਹ? ਜਹਾਜ਼ ਸੀ। ਅੰਬ ਪੁੱਤ ਹੁਣ ਹੈ ਨਹੀਂ, ਪਾਪਾ ਤੋਂ ਸ਼ਾਮੀ ਮੰਗਾਵਾਂਗੇ। ਦਾਦੂ ਨੂੰ ਆ ਜਾਣ ਦੋ, ਦਾਦੂ ਤੋਂ ਮੰਗਾਉਣੇ ਆ, ਠੀਕ ਆ? ਅੰਬ ਮੰਗਾਉਣੇ ਆ ਦਾਦੂ ਤੋਂ। ਹਾਂਜੀ, ਆਪਾਂ ਹੋ ਗਏ ਆ ਫ੍ਰੀ, ਸਾਰਾ ਕੰਮ ਕਾਰ ਤਾਂ ਮੈਂ ਕਰ ਲਿਆ ਤੇ ਹੁਣ ਆਪਾਂ ਹੋ ਗਏ ਆ ਫ੍ਰੀ। ਹੁਣ ਆਰਾਮ ਦੇ ਨਾਲ ਬੈਠਣਾ ਗਾ ਬਸ। ਹੁਣ ਮੈਂ ਲਗਾ ਲੈਣਾ ਟੀਵੀ। ਜਾਂ ਤਾਂ ਮੈਂ ਦੇਖਦੀ ਹੁੰਦੀ ਆ ਤਾਰਕ ਮਹਿਤਾ ਕਾ ਉਲਟਾ ਚਸ਼ਮਾ, ਮੇਰਾ ਫੇਵਰੇਟ ਸੀਰੀਅਲ। ਤੁਹਾਡੇ 'ਚ ਦੱਸਿਓ ਕਿਹਨੂੰ ਕਿਹਨੂੰ ਪਸੰਦ ਆ ਇਹ ਸੀਰੀਅਲ। ਤੇ ਜਾਂ ਫਿਰ ਮੈਂ ਦੇਖਦੀ ਹੁੰਦੀ ਆ ਜਿਹੜੇ ਭਾਰਤੀ ਸਿੰਘ ਕਮੇਡੀਅਨ ਨੇਗੇ, ਹੈ ਨਾ, ਉਹਨਾਂ ਦਾ ਜਿਹੜਾ ਮਤਲਬ ਬਲੌਗ ਵਾਲਾ ਚੈਨਲ ਆ, ਲਾਈਫ ਆਫ ਲਿੰਬਾਚੀਆ, ਹਰਸ਼ ਤੇ ਭਾਰਤੀ, ਮੈਂ ਉਹ ਦੇਖਦੀ ਹੁੰਦੀ ਆ ਉਹਨਾਂ ਦੇ ਬਲੌਗ, because ਬਹੁਤ ਫਨੀ ਹੁੰਦੇ ਨੇ। ਬਸ ਇਹ ਦੋ ਦੇਖਦੀ ਹਾਂ। ਪਹਿਲਾਂ ਹਲੇ ਮੈਂ ਅਨੁਪਮਾ ਸੀਰੀਅਲ, ਹੋਰ ਬਹੁਤ ਸੀਰੀਅਲ ਦੇਖਦੀ ਹੁੰਦੀ ਸੀ, ਬਟ ਯਾਰ ਇਹ ਸੀਰੀਅਲ ਨਾ ਟੈਨਸ਼ਨ ਜਿਹੀ ਪਾਉਣ ਵਾਲੇ ਨੇ, ਜਿਹੜੇ ਮੈਂ ਬਿਲਕੁਲ ਬੰਦ ਕਰਤੇ। ਤਾਰਕ ਮਹਿਤਾ ਦਾ ਉਲਟਾ ਚਸ਼ਮਾ ਤਾਂ ਮੈਂ ਬਹੁਤ ਸਾਲਾਂ ਦੀ ਦੇਖਦੀ ਹਾਂ, ਮਤਲਬ ਕਿ ਜਦੋਂ ਦਾ ਇਹ ਚੱਲਿਆ ਮੈਂ ਉਦੋਂ ਦੀ ਦੇਖਦੀ ਹੈਗੀ। 15 ਸਾਲ ਹੋ ਗਏ ਇਹ ਸੀਰੀਅਲ ਨੂੰ ਤੇ ਮੈਂ ਖੁਦ 25 ਇਅਰਸ ਦੀ ਹਾਂ ਤੇ ਲਾ ਲਓ ਬਸ ਮੈਂ ਮਤਲਬ ਛੋਟੀ ਹੁੰਦੀ ਤੋਂ ਹੀ ਦੇਖਦੀ ਹਾਂ ਤੇ ਮੇਰਾ ਫੇਵਰਟ ਸੀਰੀਅਲ ਆ ਇਹ। ਹੁਨਰ ਦੇ ਪਾਪਾ ਵੀ ਮੈਨੂੰ ਕਈ ਵਾਰ ਕਹਿ ਦਿੰਦੇ ਨੇ ਵੀ ਕੋਈ ਚੱਜ ਦੀ ਚੀਜ਼ ਦੇਖ ਲਿਆ ਕਰ, ਕੀ ਸਾਰਾ ਦਿਨ ਕਮਲੇ ਲਾਈ ਰੱਖਦੀ ਆ। ਮੈਂ ਉਹਨਾਂ ਨੂੰ ਕਹਿਣੀ ਹੁੰਦੀ ਹਾਂ ਵੀ ਇਹ ਵੀ ਹੈ ਨਾ ਤੁਹਾਨੂੰ ਕਮਲੇ ਲੱਗਦੇ ਨੇਗੇ, ਪਰ ਬੰਦੇ ਦੀ ਮਤਲਬ ਕੋਈ ਬੰਦਾ ਟੈਨਸ਼ਨ 'ਚ ਹੁੰਦਾ ਨਾ, ਸਟਰੈਸ 'ਚ ਹੁੰਦਾ, ਇਹ ਟੈਨਸ਼ਨ ਦੂਰ ਕਰਦੇ ਆ ਮੈਨੂੰ। ਮੈਂ ਸੀਰੀਅਸਲੀ ਅਗਰ ਕਿਸੇ ਚੀਜ਼ ਦੀ ਵੀ ਟੈਨਸ਼ਨ ਹੋਵੇ, ਮੇਰਾ ਮੂਡ ਨਾ ਸਹੀ ਹੋਵੇ ਤੇ ਮੈਂ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਸੀਰੀਅਲ ਦੇਖ ਲਾਂ, ਮੇਰਾ ਮੂਡ ਹੈਪੀ ਹੋ ਜਾਂਦਾ। ਸੀਰੀਅਸਲੀ ਬਹੁਤ ਵਧੀਆ ਸੀਰੀਅਲ ਹੈਗਾ। ਜੇਠਾ ਲਾਲ, ਦਇਆ, ਸਾਰੇ, ਦਇਆ ਤਾਂ ਹੁਣ ਨਹੀਂ ਹੈਗੀ ਤੇ ਬਸ ਇਹ ਵਧੀਆ ਸੀਰੀਅਲ ਆ ਯਾਰ। ਹੋਰ ਆਲਤੂ ਫਾਲਤੂ ਸੀਰੀਅਲ ਦੇਖਣ ਨਾਲੋਂ ਨਾ ਇਹ ਵਾਲਾ ਸੀਰੀਅਲ ਦੇਖੋ, ਬਸ ਮੂਡ ਫਰੈਸ਼ ਕਰੋ ਬਸ। ਮੈਂ ਤਾਂ ਜਿੰਨਾ ਚਿਰ ਰੋਟੀ ਖਾਣ ਦੇ ਟਾਈਮ ਇਹ ਸੀਰੀਅਲ ਨਹੀਂ ਲਾਉਂਦੀ ਨਾ, ਮੇਰੇ ਤੋਂ ਰੋਟੀ ਮਤਲਬ ਮੈਨੂੰ ਸਵਾਦ ਜਿਹਾ ਨਹੀਂ ਆਉਂਦਾ ਰੋਟੀ ਖਾਣ ਦਾ। ਤੇ ਬਸ ਹੁਣ ਜੀ ਆਪਾਂ ਹੋ ਗਏ ਹਾਂ ਫ੍ਰੀ, ਹੁਣ ਆਪਾਂ ਵੇਟ ਕਰਾਂਗੇ ਹੁਨਰ ਦੇ ਪਾਪਾ ਦੀ, ਜਿਹੜੇ ਕਿ ਬਹੁਤ ਲੇਟ ਆਉਂਦੇ ਹੁੰਦੇ ਨੇ, 9:30, 10 ਕਰ ਦਿੰਦੇ ਨੇ, ਕਈ ਵਾਰ 9 ਕੁ ਵਜੇ ਵੀ ਆ ਜਾਂਦੇ ਨੇ। ਦੇਖੋ ਅੱਜ ਕਿੰਨੇ ਵਜੇ ਆਉਂਦੇ ਆ, ਬਸ ਉਹਨਾਂ ਦੀ ਵੇਟ ਤੇ ਆ ਹੁਣ ਅਸੀਂ, ਮੈਂ ਤੇ ਹੁਨਰ। ਤੇ ਬਾਕੀ ਬਸ ਹੁਨਰ ਨੂੰ ਦਾਲ ਵਗੈਰਾ ਖਿਲਾਉਂਗੀ, ਕਿਉਂਕਿ ਅੱਜ ਮੂੰਗੀ ਮਸਰੀ ਦੀ ਦਾਲ ਆ ਤੇ ਇਹ ਵੀ ਖਾਊਗਾ।
ਮਤਲਬ ਬਿਨਾਂ ਤੜਕੇ ਵਾਲੀ ਕੱਢੀ ਹੋਈ ਆ, ਜਸਟ ਨਮਕ ਆ ਉਹਦੇ ਵਿੱਚ। ਉਹਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਇਹਨੂੰ ਉਹ ਖਵਾਉਂਗੀ ਮੈਂ, ਬਹੁਤ ਵਧੀਆ ਖਾ ਲੈਂਦਾ ਗਾ। ਬਸ ਬਾਕੀ ਆਪਾਂ ਫ੍ਰੀ ਹਾਂ ਜੀ।